ਹਾਂਜੀ ਦੋਸਤੋ, ਹੁਣ ਗੁਰਦੁਆਰਾ ਹਿੰਮਤਪੁਰੇ ਤੋਂ ਆਪਾਂ ਸਾਰੇ ਚੱਲ ਪਏ ਮੋਗਾ ਸਾਈਡ ਨੂੰ। ਸਾਰੇ ਰਾਈਡਰਾਂ ਨੇ ਦੱਬਤੀਆਂ ਗੱਡੀਆਂ, ਪ੍ਰਸ਼ਾਦਾ ਪਾਣੀ ਉੱਥੇ ਛਕ ਲਿਆ। ਹੁਣ ਅੱਗੇ ਮੋਗੇ ਪੁਲ ਥੱਲੇ ਜਾ ਕੇ ਪਾਣੀ ਭਾਵੇਂ ਛਕ ਲਈਏ ਥੋੜ੍ਹਾ ਬਹੁਤਾ। ਸਾਰੀਆਂ ਗੱਡੀਆਂ ਚੱਲ ਪਈਆਂ। ਆਓ ਅੱਗੇ ਮਿਲਦੇ ਹਾਂ ਦੋਸਤੋ। ਦੋਸਤੋ, ਮੋਗਾ ਟੱਪ ਕੇ ਅੱਗੇ ਕੋਟ ਈਸੇ ਖਾਂ, ਉੱਥੋਂ ਦੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਆ ਨਾਲ ਮਾਤਾ ਜੀ ਨੇ ਸਾਡੇ, ਆਮ ਆਦਮੀ ਪਾਰਟੀ ਦੀ ਟੀਮ ਆ, ਸਾਰੇ ਗਰੁੱਪ ਦਾ ਸਨਮਾਨ ਕੀਤਾ ਜੀ। ਸਾਰੇ ਸਾਥੀਆਂ ਨੂੰ ਕੇਲੇ ਛਕਾਏ, ਪਾਣੀ ਛਕਾਇਆ। ਕੋਟ ਈਸੇ ਖਾਨ ਦੀ ਟੀਮ ਨਾਲ ਮਾਤਾ ਜੀ ਹੋਰੇ, ਬਾਈ ਪ੍ਰਧਾਨ ਹੋਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਕ ਗਰੁੱਪ ਫੋਟੋ ਆਪਾਂ ਸਾਰਿਆਂ ਦੀ ਹੋ ਗਈ, ਯਾਦਗਾਰ ਬਣ ਗਈ। ਆਜੋ ਹੁਣ ਅੱਗੇ ਚੱਲਦੇ ਹਾਂ ਹਰੀਕੇ ਪੱਤਣ ਵੱਲ। ਲਓ ਜੀ ਦੋਸਤੋ, ਰਾਹ 'ਚ ਹੁਣ ਰੈਸਟ ਕਰਨ ਲਈ ਰੁਕੇ ਆ। ਮਖੂ ਤੋਂ 10 ਕੁ ਕਿਲੋਮੀਟਰ ਇੱਧਰ। ਆ ਪਏ ਨੇ ਸਾਡੇ ਸਾਈਕਲ, ਆ ਟੀਮ ਬੈਠੀ ਆ, ਆ ਆਉਂਦਾ ਬਾਬਾ ਬਖਤਾਵਰਾ। ਕਿਉਂ ਬਾਬਾ ਜਾਂਦਾ ਧੂੜਾਂ ਪੱਟਦਾ ਬਾਬਾ ਬਖਤਾਵਰਾ। ਸਾਰਿਆਂ ਨੇ ਸਮਾਧੀ ਲਾ ਲਈ। ਸਾਈਕਲ ਆ ਪਏ ਨੇ, ਰੈਸਟ ਕਰ ਰਹੇ ਨੇ ਜੀ। ਤੇ ਆ ਸਾਡੇ ਸੱਗੂ ਸਾਹਿਬ ਲੌਂਗ ਜੰਪ ਪਏ ਨੇ। ਆ ਜਰਨੈਲ ਸਿੰਘ ਜੀ, ਬੌਬੀ ਜੀ। ਦੋਸਤੋ, ਹੁਣ ਆਪਾਂ ਢਾਬੇ ਤੇ ਬੈਠੇ ਆ ਹਰੀਕੇ ਪੱਤਣ।
ਹੁਣ ਥੋੜਾ ਸਲੋ ਚੱਲਾਂਗੇ ਆਪਾਂ।
ਦੁਪਹਿਰ ਦੀ ਚਾਹ
10-10 ਕਿਲੋਮੀਟਰ ਤੇ ਰੋਕ ਲਿਆ ਕਰੋ, ਚਾਹ ਪਾਣੀ ਪਿਆ ਲਿਆ ਕਰੋ। 12 ਕਿਲੋਮੀਟਰ। ਸਾਰੇ ਬੰਦੇ ਆਪਣੇ ਕਾਇਮ ਨੇ। ਹਾਂਜੀ, ਹਾਂਜੀ, ਚਾਹ ਪੀ ਰਹੇ ਹਾਂ ਜੀ। ਔਰ ਅੱਗੇ ਜਾਵਾਂਗੇ ਦਰਬਾਰ ਸਾਹਿਬ। ਸੰਗਤ 'ਚ ਜੋਸ਼ ਪੂਰਾ ਯਾਰ, ਵੱਡੀ ਗੱਲ। ਹਾਂਜੀ।
ਲਓ ਜੀ ਦੋਸਤੋ, ਤਰਨ ਤਾਰਨ ਸਾਹਿਬ ਪਹੁੰਚ ਚੁੱਕੇ ਹਾਂ ਆਪਾਂ। ਆ ਪ੍ਰਧਾਨ ਜੀ ਹੋਰੇ ਨਿਰਮਲ ਖੜੇ ਆ, ਦੂਜੇ ਸਾਥੀ ਆਪਣੇ ਪਿੱਛੇ ਆ ਰਹੇ ਨੇ, ਉਹਨਾਂ ਨੂੰ ਉਡੀਕਦੇ ਆ, ਉਹਨਾਂ ਦੀ ਉਡੀਕ ਕਰਾਂਗੇ। ਬਸ 5-7 ਮਿੰਟਾਂ ਸਾਰੀ ਟੀਮ ਆ ਜਾਊ। ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੇਟ ਹੈ ਜੀ ਤਰਨ ਤਾਰਨ ਸਾਹਿਬ ਦਾ। ਬਾਜ਼ਾਰ ਵਿੱਚ ਦੀ ਚੱਲਾਂਗੇ, ਦਰਸ਼ਨ ਦੀਦਾਰੇ ਕਰਾਂਗੇ, ਫਿਰ ਅੱਗੇ ਅੰਮ੍ਰਿਤਸਰ ਸਾਹਿਬ। ਬਸ ਹੁਣ ਤਾਂ ਘੰਟੇ ਦਾ ਰਾਸਤਾ ਰਹਿ ਗਿਆ ਜ਼ੋਰ ਮਾਰ ਕੇ। ਕਰੂ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ ਤੇ ਦਰਸ਼ਨ ਦੀਦਾਰੇ ਕਰਾਉਣਗੇ।
ਤੁਸੀਂ ਵੀ ਕਰੋ ਬਾਈ ਦਰਸ਼ਨ ਜੀ।
ਲਓ ਜੀ, ਸ਼ਾਮ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਅੱਗੇ ਜਾ ਕੇ ਇੱਥੇ ਸਾਈਕਲ ਖੜਾਵਾਂਗੇ, ਦਰਸ਼ਨ ਕਰਾਂਗੇ। ਥੱਕ ਵੀ ਬਹੁਤ ਗਿਆਂਗੇ। ਬਾਕੀ ਕੱਲ੍ਹ ਨੂੰ ਜਦੋਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਉਹ ਵੀ ਨਾਲ ਹੀ ਜੋੜਾਂਗੇ ਵੀਡੀਓ, ਤੁਹਾਨੂੰ ਅੱਗੇ ਉਹ ਵੀ ਦਿਖਾਉਣੇ ਆ। ਆਓ ਪਹੁੰਚ ਕੇ ਜੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਵਾਹਿਗੁਰੂ ਜੀ।